ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਗੁਰਵਿੰਦਰ ਤੇ ਰੁਪਿੰਦਰ ਕੇਸ ਨੇ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਦੇਖ ਕੇ, ਸੁਣ ਕੇ ਹੈਰਾਨ ਨੇ ਕਿ ਕਿਸ ਤਰੀਕੇ ਦੇ ਨਾਲ ਆਪ ਦੀ ਹੀ ਘਰਵਾਲੀ ਨੇ ਆਪਣੇ ਘਰ ਵਾਲੇ ਨੂੰ ਜਿਹੜਾ ਆਪਣੇ ਆਸ਼ਕ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜੀਵਨ ਸਾਥੀ ਦਾ ਰਿਸ਼ਤਾ ਜਿਹੜਾ ਬਹੁਤ ਹੀ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਉਸ ਰਿਸ਼ਤੇ ਨੂੰ ਇੱਕ ਜਿਹੜਾ ਵੱਡਾ ਦਾਗ ਲਗਾਇਆ ਗਿਆ ਇਸ ਰੁਪਿੰਦਰ ਨਾਮਕ ਲੜਕੀ ਦੇ ਵੱਲੋਂ, ਜਿਹੜੀ ਕਿ ਕੈਨੇਡਾ ਦੇ ਵਿੱਚ ਵੀ ਜਾ ਕੇ ਆਈ ਹੈ। ਪਰਿਵਾਰ ਨੇ ਉਸ ਨੂੰ ਇਸ ਤਰ੍ਹਾਂ ਰੱਖਿਆ ਹੋਇਆ ਸੀ, ਜਿਹੜਾ ਸਹੁਰਾ ਪਰਿਵਾਰ ਸੀ ਰੁਪਿੰਦਰ ਦਾ, ਜਿਵੇਂ ਕਿ ਉਹਨਾਂ ਦੀ ਧੀ ਹੁੰਦੀ, ਪਰ ਨੂੰਹ ਦੇ ਨਾਲੋਂ ਵੀ ਵੱਧ ਜਿਹੜਾ ਪਿਆਰ ਹੈ ਉਸ ਨੂੰ ਦਿੰਦੇ ਰਹੇ। ਬਹੁਤ ਸਾਰਾ ਉਸ ਦੇ ਲਈ ਪਰਿਵਾਰ ਦੇ ਵੱਲੋਂ ਸੋਨਾ ਬਣਾਇਆ ਗਿਆ ਸੀ, ਹਰ ਇੱਕ ਤਰ੍ਹਾਂ ਦਾ ਕੱਪੜਾ, ਹਰ ਇੱਕ ਤਰ੍ਹਾਂ ਦਾ ਐਸ਼ੋ ਆਰਾਮ ਜਿਹੜਾ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਨਹੀਂ ਸੀ ਕਰ ਪਾਈ, ਉਸ ਨੂੰ ਸਹੁਰਾ ਪਰਿਵਾਰ ਦੇ ਵਿੱਚ ਜਾ ਕੇ ਮਿਲਿਆ। ਉਸ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਪੁੱਤ ਵਾਂਗੂ ਰੱਖਿਆ ਹੋਇਆ ਸੀ, ਤਾਂ ਉਸ ਡੈਣ ਨੂੰਹ ਨੇ ਉਹਨਾਂ ਦੇ ਪੁੱਤ ਦੀ ਜਿਹੜੀ ਹੈ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ, ਉਹਨਾਂ ਦੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੰਸਕਾਰ ਦੇ ਸਮੇਂ ਉਸਦੇ ਪਿਓ ਤੇ ਮਾਤਾ ਦੇ ਵੱਲੋਂ ਰੋਂਦਿਆਂ ਹੋਇਆਂ ਦਿਲ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਾਹਰ ਆਈਆਂ ਨੇ, ਜਿਨ੍ਹਾਂ ਨੂੰ ਸੁਣ ਕੇ ਆਮ ਲੋਕ ਵੀ ਜਿਹੜੇ ਹੈ ਰੋਣ ਲੱਗ ਪਏ ਨੇ।
ਦੋਸਤੋ, ਜਦੋਂ ਗੁਰਵਿੰਦਰ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਉਸ ਦਾ ਫਾਦਰ ਬਹੁਤ ਹੀ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ ਤੇ ਉਸ ਦੀ ਮਾਤਾ ਦੇ ਵੱਲੋਂ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਕਿ ਸਾਡਾ ਪੁੱਤ ਇਸ ਡੈਣ ਨੇ ਖਾ ਲਿਆ, ਅਸੀਂ ਇਸ ਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ, ਪੁੱਤਾਂ ਵਾਂਗੂ ਆਪਣੀ ਧੀ ਦੇ ਵਾਂਗੂ ਰੱਖਿਆ, ਨੂੰਹ ਘੱਟ ਤੇ ਧੀ ਵੱਧ ਸਮਝਦੇ ਸੀ, ਪਰ ਇਹ ਸਾਡੀਆਂ ਹੀ ਜੜ੍ਹਾਂ ਦੇ ਵਿੱਚ ਬੈਠ ਗਈ। ਦੱਸ ਦਈਏ ਕਿ ਇਹ ਸਾਰਾ ਮਸਲਾ ਹੋਇਆ ਕਿਸ ਤਰ੍ਹਾਂ। ਜਿਹੜੀ Rupinder kaur ਨਾਮਕ ਲੜਕੀ ਹੈ, ਜਿਹੜੀ ਗੁਰਵਿੰਦਰ ਦੀ ਘਰਵਾਲੀ ਸੀ, ਉਸਨੇ ਆਪਣੇ ਆਸ਼ਕ ਨੂੰ ਮਿਲਣ ਦੇ ਲਈ ਘਰੇ ਬੁਲਾਇਆ ਹੋਇਆ ਸੀ, ਤਾਂ ਗੁਰਵਿੰਦਰ ਨੂੰ ਉਸਦੇ ਵੱਲੋਂ ਕੋਕ ਦੇ ਵਿੱਚ ਮਿਲਾ ਕੇ ਕੋਈ ਨਸ਼ੀਲੀ ਵਸਤੂ ਦਿੱਤੀ ਹੋਈ ਸੀ ਤਾਂ ਜੋ ਉਹ ਹੋਸ਼ ਵਿੱਚ ਨਾ ਆ ਸਕੇ, ਉਹ ਆਪਣਾ ਇੱਕ ਦੂਜੇ ਨੂੰ ਮਿਲ ਸਕਣ। ਪਰ ਮਾੜੀ ਕਿਸਮਤ ਰੁਪਿੰਦਰ ਦੀ, ਉਸ ਦੇ ਘਰ ਵਾਲੀ ਨੂੰ ਉਸ ਦਵਾਈ ਨੇ ਅਸਰ ਬਹੁਤ ਘੱਟ ਕਰਿਆ। ਦੱਸ ਦਈਏ ਕਿ ਗੁਰਵਿੰਦਰ ਜਿਹੜਾ ਨੌਜਵਾਨ ਸੀ ਉਹ ਵੀ ਜਾਨ ਦੇ ਵਿੱਚ ਸੀ, ਮਾੜੀ ਮੋਟੀ ਦਵਾਈ ਤਾਂ ਉਸ ਨੂੰ ਅਸਰ ਕਿੱਥੇ ਕਰਦੀ। ਉਸ ਨੂੰ ਉਸ ਦਿਨ ਸੱਚ ਦਾ ਵੀ ਪਤਾ ਲੱਗਣਾ ਸੀ। ਉਸ ਦੀ ਜਿਹੜੀ ਅਚਾਨਕ ਅੱਖ ਖੁੱਲ੍ਹ ਜਾਂਦੀ ਹੈ, ਜਦੋਂ ਅੱਖ ਖੁੱਲ੍ਹ ਜਾਂਦੀ ਹੈ ਤਾਂ ਰੁਪਿੰਦਰ ਨੂੰ ਪਤਾ ਲੱਗ ਗਿਆ, ਡਰ ਬਹੁਤ ਜ਼ਿਆਦਾ ਉਸਦੇ ਮਨ 'ਚ ਬੈਠ ਗਿਆ ਕਿ ਇਸ ਨੂੰ ਹੁਣ ਤਾਂ ਪਤਾ ਲੱਗ ਗਿਆ, ਇਹ ਹੁਣ ਮੈਨੂੰ ਨਹੀਂ ਛੱਡੇਗਾ ਤੇ ਇਸ ਤੋਂ ਚੰਗਾ ਇਹੀ ਹੋਵੇਗਾ ਕਿ ਅਸੀਂ ਇਹਦਾ ਜਿਹੜਾ ਕੰਮ ਹੀ ਆ ਉਹ ਤਮਾਮ ਕਰ ਦਈਏ। ਤਾਂ ਦੱਸ ਦਈਏ ਕਿ ਇਹ ਦੱਸਿਆ ਜਾ ਰਿਹਾ ਹੈ, ਜਾਂਚ ਦੇ ਵਿੱਚ ਇਹ ਪਾਇਆ ਗਿਆ ਪੁਲਿਸ ਦੇ ਵੱਲੋਂ ਕਿ ਉਸਨੇ ਸਾਰਾ ਕੁਝ ਆਪਣੇ ਆਪ ਹੀ ਕਬੂਲ ਲਿਆ ਕਿ ਅਸੀਂ ਇਸ ਨੂੰ ਕਿਸ ਤਰ੍ਹਾਂ ਜਿਹੜਾ ਮਾਰਿਆ। ਪਹਿਲਾਂ ਉਸ ਦੇ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ, ਉਸਦੇ ਆਸ਼ਕ ਤੇ ਦੋ ਹੋਰਾਂ ਦੇ ਨਾਲ ਰਲ ਕੇ ਉਸ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਤਾਂ ਗੁਰਵਿੰਦਰ ਘਰ ਤੋਂ ਬਾਹਰ ਵੀ ਜਿਹੜਾ ਭੱਜਿਆ, ਇਕੱਲੇ ਹੀ ਕੱਛੇ ਦੇ ਵਿੱਚ ਦੱਸਿਆ ਜਾ ਰਿਹਾ ਉਹ ਨੌਜਵਾਨ। ਪਹਿਲਾਂ ਉਸ ਦੀ ਕੁੱਟਮਾਰ ਕੀਤੀ ਤਾਂ ਘਰ ਤੋਂ ਬਾਹਰ ਨੂੰ ਜਦੋਂ ਭੱਜਿਆ, ਇੱਕ ਜਿਹੜੀ ਉਸ ਦੇ ਵੱਲੋਂ ਚੀਕ ਵੀ ਮਾਰੀ ਗਈ ਤਾਂ ਜੋ ਉਹ ਬਾਹਰ ਰੌਲਾ ਪਾ ਸਕੇ, ਪਰ ਉਸ ਨੂੰ ਫੇਰ ਉਹਨਾਂ ਦੇ ਵੱਲੋਂ ਫੜ ਕੇ ਜਿਹੜਾ ਅੰਦਰ ਲੈ ਗਏ, ਕੁੱਟਿਆ ਗਿਆ ਬੁਰੇ ਤਰੀਕੇ ਨਾਲ, ਜਿਹੜੀ ਉਸ ਦੀ ਹੈ ਜਾਨ ਲੈ ਲਈ ਗਈ ਹੈ ਇਹਨਾਂ ਦੁਸ਼ਮਣਾਂ ਦੇ ਵੱਲੋਂ। ਤੇ ਨਾਲ ਦੇ ਪਰਿਵਾਰ ਵਾਲਿਆਂ ਦਾ ਵੀ ਇਹ ਦੱਸਣਾ, ਪਿੰਡ ਵਾਲਿਆਂ ਦਾ, ਕਿ ਸਾਨੂੰ ਇੱਕ ਚੀਕ ਰਾਤੀ ਸੁਣਾਈ ਦਿੱਤੀ ਸੀ, ਪਰ ਅਸੀਂ ਜਦੋਂ ਦੇਖਿਆ ਬਾਹਰ ਜਾ ਕੇ, ਜਦੋਂ ਦੂਸਰੀ ਚੀਕ ਦੀ ਵੇਟ ਕਰਦੇ ਸੀ ਜਾਂ ਫਿਰ ਦੂਸਰੀ ਵਾਰ ਜਿਹੜੀ ਚੀਕ ਹੈ ਉਹ ਨਹੀਂ ਵੱਜੀ। ਹੋ ਸਕਦਾ ਉਹਨਾਂ ਦੇ ਵੱਲੋਂ ਉਹ ਪਹਿਲੀ ਆਵਾਜ਼ ਜਦੋਂ ਗੁਰਵਿੰਦਰ ਨੇ ਮਾਰੀ ਸੀ ਇਹ ਪਿੰਡ ਵਾਲੇ ਨੂੰ, ਤਾਂ ਉਸ ਤੋਂ ਬਾਅਦ ਵਿੱਚ ਉਸ ਦਾ ਕੰਮ ਹੈ ਜਿਹੜਾ ਤਮਾਮ ਕਰ ਦਿੱਤਾ ਇਹਨਾਂ ਨੇ ਰਲ ਕੇ। ਤਾਂ ਇਹ ਵੀ ਪਿੰਡ ਦੇ ਲੋਕ ਗੱਲਾਂ ਕਰਦੇ ਨੇ ਕਿ ਸਾਨੂੰ ਇੱਕ ਆਵਾਜ਼ ਆਈ ਸੀ ਪਰ ਦੂਜੀ ਵਾਰ ਆਵਾਜ਼ ਨਹੀਂ ਆਈ, ਅਸੀਂ ਸੋਚਿਆ ਕਿ ਸਾਨੂੰ ਜਿਹੜਾ ਭੁਲੇਖਾ ਲੱਗਿਆ ਹੋਵੇ, ਤਾਂ ਫਿਰ ਅਸੀਂ ਜਿਹੜਾ ਸੌਂ ਗਏ, ਇੰਨੀ ਬਰੀਕੀ ਦੇ ਨਾਲ ਅਸੀਂ ਨਹੀਂ ਦੇਖਿਆ। ਪਰ ਹੁਣ ਜਿਹੜੀਆਂ ਸਾਰੀਆਂ ਨਿਸ਼ਾਨੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ, CCTV ਕੈਮਰਿਆਂ ਦੇ ਵਿੱਚ ਗੱਡੀ ਵੀ ਜਿਹੜੀ ਆਈ ਆ ਉਸ ਪਿੰਡ ਦੇ ਵਿੱਚ ਐਂਟਰ ਜਿਹੜੀ ਹੁੰਦੀ ਹੈ, ਹੋਰ ਕੋਈ ਵੀ ਸੁਰਾਖ ਪਿੰਡ ਦੇ ਵਿੱਚ ਉਹਦਾ ਨਹੀਂ ਮਿਲਿਆ, ਕਿਉਂਕਿ ਪਿੰਡ ਦੇ ਵਿੱਚ ਜਦੋਂ CCTV ਲਵਾਉਣ ਦੀ ਗੱਲ ਚੱਲਦੀ ਸੀ ਤਾਂ ਉਸ ਦੇ ਵੱਲੋਂ ਰੁਪਿੰਦਰ ਕੌਰ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਸੀ ਕਿ ਅਸੀਂ ਜਿਹੜੇ ਕੈਮਰੇ ਹੈ ਉਹ CCTV ਕੈਮਰੇ ਅਸੀਂ ਨਹੀਂ ਲਗਵਾਉਣੇ। ਗੁਰਵਿੰਦਰ ਨੂੰ ਮਨਾ ਕਰਕੇ ਕੈਮਰਿਆਂ ਦੇ ਲਈ ਰੋਕਿਆ ਗਿਆ ਉਸ ਦੇ ਵੱਲੋਂ। ਤਾਂ ਦੱਸ ਦਈਏ ਕਿ ਇੱਕ ਬਹੁਤ ਹੀ ਜਿਹੜਾ ਨਿੰਦਣਯੋਗ ਤੇ ਘਿਨਾਉਣਾ ਕੰਮ ਇਸ ਰੁਪਿੰਦਰ ਕੌਰ ਲੜਕੀ ਨੇ ਕੀਤਾ ਕਿ ਇੱਕ ਪਵਿੱਤਰ ਰਿਸ਼ਤੇ ਨੂੰ ਜਿਹੜਾ ਕਿਸ ਤਰੀਕੇ ਦੇ ਨਾਲ ਆਪਣੇ ਹੀ ਘਰ ਵਾਲੇ ਨੂੰ, ਸਕੇ ਘਰ ਵਾਲੇ ਨੂੰ ਮੌਤ ਦੇ ਘਾਟ ਆਪਣੇ ਆਸ਼ਕ ਦੇ ਨਾਲ ਰਲ ਕੇ ਜਿਹੜਾ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਇਸ ਜਨਾਨੀ ਦੀ ਕਿੰਨੀ ਮੱਤ ਵੱਜੀ ਹੋਈ ਸੀ ਉਸ ਨਵੇਂ ਆਸ਼ਕ ਦੇ ਪਿੱਛੇ ਲੱਗ ਕੇ। ਆਸ਼ਕੀ ਦਾ ਜਿਹੜਾ ਭੂਤ ਹੈ ਇਸ ਦੇ ਸਿਰ ਤੇ ਇਸ ਕਦਰ ਸਵਾਰ ਹੋਇਆ ਕਿ ਇਸਨੇ ਸਾਰੇ ਐਸ਼ੋ ਆਰਾਮ ਠੁਕਰਾ ਕੇ ਆਪਣੇ ਹੀ ਘਰ ਵਾਲੇ ਦੀ ਜਾਨ ਲੈ ਲਈ, ਜਿਸ ਨੇ ਇਸ ਨੂੰ ਸਾਰੀ ਐਸ਼ ਕਰਾਈ, ਹਰ ਇੱਕ ਉਹ ਚੀਜ਼ ਲੈ ਕੇ ਦਿੱਤੀ ਜੋ ਇੱਕ ਆਮ ਕੁੜੀ ਦਾ ਸੁਪਨਾ ਹੁੰਦਾ, ਉਹ ਕਦੇ ਵੀ ਜਿਹੜੀ ਹੈ ਨਹੀਂ ਲੈ ਸਕਦੀ। ਦੱਸਦੀ ਕਿ ਗੁਰਵਿੰਦਰ ਦੇ ਘਰ ਵਾਲਿਆਂ ਨੇ ਇਸ ਲੜਕੀ ਨੂੰ ਸਕਾਰਪੀਓ ਗੱਡੀ ਵੀ ਲੈ ਕੇ ਦਿੱਤੀ ਹੋਈ ਸੀ, ਜਿਹੜੀ ਇਹ ਇਕੱਲੀ ਲੈ ਕੇ ਘੁੰਮਦੀ ਸੀ। ਦੂਜੀ ਹੋਰ ਦੱਸਦੇ ਤੁਹਾਨੂੰ ਕਿ ਇਸ ਦੇ ਪਰਿਵਾਰ ਦੇ ਜਿਹੜੇ ਮੈਂਬਰ ਸਨ ਗੁਰਵਿੰਦਰ ਦੇ, ਉਹਨਾਂ ਨੇ ਗੁਰਵਿੰਦਰ ਨੂੰ ਕਿਹਾ ਕਿ ਕਦੇ ਵੀ ਇਸ ਧੀ ਨੂੰ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਆਉਣੀ ਚਾਹੀਦੀ। ਗੁਰਵਿੰਦਰ ਦੇ ਵੱਲੋਂ ਉਸ ਨੂੰ ਇੱਕ ਜਿਹੜਾ ਬੁਟੀਕ ਵੀ ਖੋਲ੍ਹ ਕੇ ਦਿੱਤਾ ਹੋਇਆ ਸੀ ਤਾਂ ਜੋ ਆਪਣੀ ਮਨਪਸੰਦ ਦਾ ਕੱਪੜਾ ਸਿਉਂ ਸਕੇ ਤੇ ਉਸ ਬੁਟੀਕ ਦੇ ਵਿੱਚ ਕੰਮ ਕਰ ਸਕੇ। ਤਾਂ ਹਰ ਇੱਕ ਚੀਜ਼ ਹੈ, ਤੁਸੀਂ ਰੀਲਾਂ ਦੇ ਵਿੱਚ ਵੀ ਦੇਖਿਆ ਕਿ ਉਸ ਤਰੀਕੇ ਉਹ ਜਿਹੜੀ ਹੈ ਮਹਿੰਗੇ ਤੋਂ ਮਹਿੰਗਾ ਜਿਹੜਾ ਸੂਟ ਪਾ ਕੇ ਰੀਲਾਂ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਹਰ ਇੱਕ ਤਰ੍ਹਾਂ ਦੀ ਜਵੈਲਰੀ ਉਸਨੇ ਪਹਿਨੀ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਹੈ ਜਿਹੜੀ ਗੁਰਵਿੰਦਰ ਦੇ ਪਰਿਵਾਰ ਦੇ ਵੱਲੋਂ ਇਸ ਲੜਕੀ ਨੂੰ ਨਹੀਂ ਛੱਡੀ, ਪਰ ਫਿਰ ਵੀ ਪਤਾ ਨਹੀਂ ਇਸ ਡੈਣ ਦੇ ਮਨ ਦੇ ਵਿੱਚ ਕੀ ਆਇਆ ਜਿਸ ਨੇ ਆਪਣੇ ਇੰਨੇ ਚੰਗੇ ਘਰ ਵਾਲੇ ਦੀ ਜਿਹੜੀ ਹੈ ਜਾਨ ਲੈ ਲਈ ਹੈ। ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਗੁਰਵਿੰਦਰ ਨਾਮਕ ਲੜਕਾ ਸੀ ਬਹੁਤ ਹੀ ਗਊ ਤੇ ਬਹੁਤ ਹੀ ਸਾਊ ਜਿਹੜਾ ਮੁੰਡਾ ਸੀ। ਉਹਨਾਂ ਦੇ ਪਰਿਵਾਰ ਦੀ ਕੋਈ ਪਿੰਡ ਦੇ ਵਿੱਚ ਸਹੁੰ ਵੀ ਨਹੀਂ ਖਾਂਦਾ। 20 ਸਾਲ ਤੋਂ 25 ਸਾਲ ਹੋ ਗਿਆ। ਇਸ ਪਿੰਡ ਦੇ ਲੋਕ ਇਹਨਾਂ ਦੇ ਪਰਿਵਾਰ ਦੇ ਬਾਰੇ ਇੰਨਾ ਕੁ ਚੰਗਾ ਬੋਲਦੇ ਨੇ ਕਿ ਇਹ ਤਾਂ ਪਰਿਵਾਰ ਇੰਨਾ ਕੁ ਭਲਮਾਨਸ ਹੈ, ਹੋ ਸਕਦਾ ਭਲਾ ਮਾਨਸ ਹੀ ਜਿਹੜੀ ਇਹਨਾਂ ਦੀ ਸਾਦਗੀ ਹੀ ਇਸ ਮੌਤ ਦਾ ਕਾਰਨ ਬਣੀ, ਕਿਉਂਕਿ ਉਹ ਬਹੁਤ ਹੀ ਭੋਲੇ ਸਨ ਪਰਿਵਾਰ ਦੇ ਮੈਂਬਰ ਤੇ ਗੁਰਵਿੰਦਰ ਵੀ ਬਹੁਤ ਚੰਗਾ ਜਿਹੜਾ ਮੁੰਡਾ ਸੀ। Punjabi ਯੂਨੀਵਰਸਿਟੀ ਦਾ ਸਟੂਡੈਂਟ ਵੀ ਸੀ, ਪਟਿਆਲਾ ਤੋਂ ਇਸ ਦੇ ਵੱਲੋਂ ਜਿਹੜੀ ਹੈ ਪੜ੍ਹਾਈ ਕੀਤੀ ਗਈ ਸੀ। ਤਾਂ ਹੋਰ ਵੀ ਜਿਹੜੇ ਨਜ਼ਦੀਕੀ ਨੇ ਗੁਰਵਿੰਦਰ ਦੇ ਦੱਸਦੇ ਨੇ ਕਿ ਬਹੁਤ ਹੀ ਠੰਡੇ ਤੇ ਚੰਗੇ ਲਹਿਜੇ ਵਾਲਾ ਇਨਸਾਨ ਸੀ, ਜਿਸ ਨੂੰ ਅੱਜ ਉਸਦੀ ਸ਼ਰਾਫਤ ਨੇ ਹੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇੰਨਾ ਵੀ ਜਿਹੜਾ ਇਨਸਾਨ ਨੂੰ ਸਿੱਧਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੀਵਨ ਸਾਥੀ ਜਿਹੜਾ ਹੁੰਦਾ ਉਸ ਨੂੰ ਇੰਨਾ ਵੀ ਨਹੀਂ ਇਸ ਤਰ੍ਹਾਂ ਦੀ ਜਿਹੜੀ ਖੁੱਲ੍ਹ ਦੇਣੀ ਚਾਹੀਦੀ ਜਿਸ ਤਰ੍ਹਾਂ ਦੀ ਗੁਰਵਿੰਦਰ ਦੇ ਵੱਲੋਂ ਦਿੱਤੀ ਹੋਈ ਸੀ। ਗੁਰਵਿੰਦਰ ਨੇ ਹਰ ਇੱਕ ਚੀਜ਼ ਉਸਦੀ ਬਿਨਾਂ ਕਹਿਣ ਤੇ ਜਿਹੜੀ ਪੂਰੀ ਕੀਤੀ, ਸ਼ਾਇਦ ਉਹੀ ਉਸਦੀ ਮੌਤ ਦਾ ਕਾਰਨ ਬਣਿਆ। ਦੱਸ ਦਈਏ ਕਿ ਗੁਰਵਿੰਦਰ ਦੀ ਘਰਵਾਲੀ ਨੇ ਆਪਣੇ ਨਵੇਂ ਆਸ਼ਕ ਦੇ ਨਾਲ ਮਿਲ ਕੇ ਸਾਰੀ ਜਿਹੜੀ ਪਲੈਨਿੰਗ ਹੈ ਕੀਤੀ ਹੋਈ ਸੀ। ਤਕਰੀਬਨ ਇੱਕ ਸੋਸ਼ਲ ਮੀਡੀਆ ਸਾਈਟ ਦੇ ਉੱਪਰੋਂ ਹੀ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੀ ਜਿਹੜੀ ਹੈ ਦੋਸਤੀ ਹੁੰਦੀ ਹੈ। ਦੋਸਤੀ ਤੋਂ ਬਾਅਦ ਵਿੱਚ ਫਿਰ ਉਹ ਜਿਹੜੀ ਰੁਪਿੰਦਰ ਹੈ ਉਹ ਗੁਰਵਿੰਦਰ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੀ ਹੈ। ਫਿਰ ਆਪਣੇ ਆਸ਼ਕ ਦੇ ਨਾਲ ਗੱਲਾਂ ਬਾਤਾਂ ਜਿਹੜੀਆਂ ਜਾਰੀ ਰੱਖਦੀ ਹੈ, ਜਿਸ ਤੋਂ ਬਾਅਦ ਵਿੱਚ ਉਹਨਾਂ ਦਾ ਮੇਲ ਮਿਲਾਪ ਵੀ ਹੁੰਦਾ। ਬੜੀ ਵਾਰੀ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਪਹਿਲਾਂ ਵੀ ਮਿਲੇ ਨੇ ਤੇ ਉਸ ਦਿਨ ਤਾਂ ਹੱਦ ਹੀ ਟੱਪ ਗਈ। ਉਹ ਜੋ ਰੁਪਿੰਦਰ ਨਾਮਕ ਲੜਕੀ ਹੈ ਉਸ ਨੂੰ ਆਪਣੇ ਘਰ ਦੇ ਵਿੱਚ ਬੁਲਾ ਲਿਆ ਸੀ ਉਸ ਦੇ ਵੱਲੋਂ। ਜਦੋਂ ਗੁਰਵਿੰਦਰ ਨੂੰ ਨਸ਼ੇ ਦੀ ਕੋਈ ਚੀਜ਼ ਉਹਨਾਂ ਦੇ ਵੱਲੋਂ ਪਿਲਾਈ ਗਈ ਤਾਂ ਜਦੋਂ ਉਸ ਦਾ ਆਸ਼ਕ ਰਾਤ ਨੂੰ ਉਸਦੇ ਘਰ ਆ ਗਿਆ ਤਾਂ ਗੁਰਵਿੰਦਰ ਦੀ ਅਚਾਨਕ ਜਿਹੜੀ ਹੈ ਅੱਖ ਖੁੱਲ੍ਹ ਜਾਂਦੀ ਹੈ। ਜਦੋਂ ਅੱਖ ਖੁੱਲ੍ਹਦੀ ਹੈ ਤਾਂ ਸਾਰਾ ਹੀ ਉਸ ਕਲਯੁਗੀ ਡੈਣ ਨੂੰਹ ਦਾ ਜਿਹੜਾ ਭੇਤ ਹੈ ਗੁਰਵਿੰਦਰ ਦੀ ਘਰਵਾਲੀ ਦਾ ਉਹ ਖੁੱਲ੍ਹ ਜਾਂਦਾ ਹੈ। ਤਾਂ ਗੁਰਵਿੰਦਰ ਦੇ ਵੱਲੋਂ ਉਸ ਨੂੰ ਜਿਹੜਾ ਹੈ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਰੌਲਾ ਪਾਉਣ ਦੇ ਬਾਵਜੂਦ ਵੀ ਉਸ ਨੂੰ ਜਿਹੜਾ ਮੌਤ ਦੇ ਘਾਟ ਉਹਨਾਂ ਦੇ ਵੱਲੋਂ ਉਤਾਰ ਦਿੱਤਾ ਗਿਆ। ਰੌਲਾ ਪਾਉਣ ਹੀ ਨਹੀਂ ਦਿੱਤਾ ਗਿਆ ਗੁਰਵਿੰਦਰ ਨੂੰ। ਗੁਰਵਿੰਦਰ ਦੇ ਬਹੁਤ ਜ਼ਿਆਦਾ ਉਹਨਾਂ ਦੇ ਵੱਲੋਂ ਸੱਟਾਂ ਮਾਰੀਆਂ ਗਈਆਂ। ਐਸਐਸਪੀ ਦੇ ਵੱਲੋਂ ਵੀ ਇਹ ਸਾਰੀ ਗੱਲਬਾਤ ਦੱਸੀ ਗਈ ਹੈ ਕਿ ਅਸੀਂ ਦੌਰਾਨੇ ਜਾਂਚ ਇਹ ਹਰ ਇੱਕ ਚੀਜ਼ ਦਾ ਪਤਾ ਲਗਾਇਆ। ਉਸ ਦੇ ਵੱਲੋਂ ਆਪ ਇਹ ਸਾਰੀਆਂ ਚੀਜ਼ਾਂ ਕਬੂਲੀਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਨੂੰਹ ਦੇ ਵੱਲੋਂ ਇਸ ਪਰਿਵਾਰ ਨਾਲ ਧੋਖਾ ਕੀਤਾ, ਗੁਰਵਿੰਦਰ ਨੂੰ ਕਿਸ ਤਰ੍ਹਾਂ ਮਾਰਿਆ, ਕਿਸ ਤਰ੍ਹਾਂ ਉਹ ਜਿਹੜੇ ਉਹ ਸੱਦੇ ਹੋਏ ਸੀ ਉਹਦੇ ਆਸ਼ਕ ਜਿਹੜੇ ਆਏ ਸੀ। ਇਹ ਇੱਕ ਜਿਹੜੀ ਸਾਜ਼ਿਸ਼ ਸੀ ਇਹਨਾਂ ਦੀ, ਜਿਹੜੀ ਬਹੁਤ ਹੀ ਪਲੈਨਡ ਇਹਨਾਂ ਦੇ ਵੱਲੋਂ ਕੀਤੀ ਹੋਈ ਸੀ ਕਿ ਉਸ ਨੂੰ ਆਪਾਂ ਨੇ ਮਾਰਨਾ ਹੀ ਮਾਰਨਾ, ਪਰ ਉਹ ਉਹਨਾਂ ਨੇ ਆਪਣਾ ਜਿਹੜਾ ਕੰਮ ਹੈ ਉਹ ਪੂਰਾ ਵੀ ਕਰਕੇ ਦਿਖਾਇਆ। ਆਪਣੇ ਆਸ਼ਕਾਂ ਨੂੰ ਘਰੇ ਬੁਲਾ ਕੇ ਗੁਰਵਿੰਦਰ ਨੂੰ ਸਿੱਧਾ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਸੀਂ ਦੇਖਿਆ ਦੋਸਤੋ ਕਿਸ ਤਰੀਕੇ ਦੇ ਨਾਲ ਕਲਯੁੱਗ ਦੇ ਵਿੱਚ ਅੱਜ ਕੱਲ੍ਹ ਜੀਵਨ ਸਾਥੀ ਵੀ ਜਿਹੜਾ ਤੁਹਾਡਾ ਉਸ ਦਾ ਵੀ ਜਿਹੜਾ ਭਰੋਸਾ ਨਹੀਂ, ਉਹ ਵੀ ਤੁਹਾਨੂੰ ਜਿਹੜਾ ਕਿਸੇ ਵੀ ਟਾਈਮ ਧੋਖਾ ਦੇ ਸਕਦਾ। ਜੇਕਰ ਤੁਸੀਂ ਸੁਚੇਤ ਰਹਿੰਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਚੰਗਾ ਹੈ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਜਵਾਨੀ ਹੈ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਆਪਣੇ ਘਰ ਵਾਲੇ ਨੂੰ ਜਿਹੜਾ ਆਪਣੇ ਹੱਥੀਂ ਜਿਹੜਾ ਮਰਵਾ ਸਕਦੀਆਂ ਨੇ। ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇਸਨੇ ਇਹ ਜਿਹੜਾ ਮੀਆਂ ਬੀਬੀ ਦਾ ਪਵਿੱਤਰ ਰਿਸ਼ਤਾ ਹੈ ਤੇ ਹਸਬੈਂਡ ਵਾਈਫ ਦਾ ਰਿਸ਼ਤਾ, ਉਸ ਨੂੰ ਤਾਰ-ਤਾਰ ਕੀਤਾ, ਇਸਨੇ ਕਲੰਕ ਲਾ ਕੇ ਜਿਹੜਾ ਰਿਸ਼ਤੇ ਨੂੰ ਰੱਖ ਦਿੱਤਾ। ਤੁਸੀਂ ਕੀ ਸੋਚਦੇ ਹੋ ਇਸ ਕਤਲ ਦੇ ਬਾਰੇ? ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਇਹ ਇਸ ਘਿਨਾਉਣੀ ਹਰਕਤ ਦੇ ਵਿੱਚ ਕੀਤਾ ਗਿਆ ਇਸ ਰੁਪਿੰਦਰ ਕੌਰ ਲੜਕੀ ਦੇ ਵੱਲੋਂ, ਤੁਸੀਂ ਕੀ ਸੋਚਦੇ ਹੋ? ਜਰੂਰ ਆਪਣੀ ਜਿਹੜੀ ਕਮੈਂਟ ਕਰਕੇ ਰਾਏ ਦਿਓ ਕਿ ਇਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ ਜਾਂ ਨਹੀਂ।